ਦੇਖੋ ਜੀ, ਹਰੇਕ ਪਿੰਡ ਦੇ ਵਿੱਚ ਹਰੇਕ ਪਾਰਟੀ ਦਾ ਸਪੋਰਟਰ ਹੁੰਦਾ, ਪਰ ਆ ਸਾਡੇ ਪਿੰਡ ਵਾਲਾ ਹਾਲ ਨਹੀਂ ਹੋਣਾ ਚਾਹੀਦਾ। ਕੱਲ੍ਹ ਨਾ ਅਸੀਂ ਸੱਥ 'ਚ ਬੈਠੇ ਤਾਂਸ ਖੇਡੀ ਜਾਈਏ, ਮੇਰੇ ਇੱਕ ਪਾਸੇ ਦਾ ਬੈਠਾ ਆਮ ਆਦਮੀ ਵਾਲਾ ਪੱਕਾ ਸਪੋਰਟਰ, ਇੱਕ ਪਾਸੇ ਬੈਠਾ ਅਕਾਲੀ ਦਲ ਵਾਲਾ ਪੱਕਾ ਸਪੋਰਟਰ। ਚਲੋ ਜੀ, ਤਾਂਸ ਖੇਡਦੇ ਖੇਡਦੇ ਕੁਦਰਤੀ ਕਿਤੇ ਅਕਾਲੀ ਦਲ ਵਾਲੇ ਕੋਲੇ ਪੱਤੇ ਰਹਿ ਗਏ ਮਾੜੇ। ਜਦੋਂ ਆਮ ਆਦਮੀ ਵਾਲਾ ਪੱਤਾ ਸਿੱਟਿਆ ਕਰੇ, ਨਾਲ ਐਂ ਕਰਿਆ ਕਰੇ, ਚੀਕਾਂ ਹੀ ਕਢਾ ਦਿਆਂਗੇ ਇਹਨਾਂ ਦੀਆਂ ਤਾਂ ਹੁਣ ਚੀਕਾਂ ਹੀ ਕਢਾਤੀਆਂ। ਉਹ ਹਰਕ ਗਿਆ ਭਰਾਵਾ, ਕਹਿੰਦਾ ਯਾਰ ਤੂੰ ਸਿੱਧਾ ਮੱਥੇ ਮੇਰੀ ਹਿੱਕ 'ਚ ਵੱਜ ਯਾਰ, ਕਹਿੰਦਾ ਤੂੰ ਮਜੀਠੀਆ ਸਾਹਿਬ ਨੂੰ ਕਹਿ ਰਿਹਾ। ਉਹ ਕਰਿਆ ਮੈਂ ਮਜੀਠੀਆ ਸਾਹਿਬ ਨੂੰ ਕਿਉਂ ਕਹੂੰਗਾ ਯਾਰ? ਉਹ ਕਹਿੰਦਾ ਤੂੰ ਬਾਤ ਕਰਦਾ ਮਜੀਠੀਆ ਸਾਹਿਬ ਦੀ, ਉਹ ਕਹਿੰਦਾ ਤੂੰ ਮੇਰੇ ਨਾਲ ਗੱਲ ਕਰ ਸਿੱਧਾ। ਇਧਰੋਂ ਮੇਰੇ ਬਾਪੇ ਨੇ ਇਸ਼ਾਰਾ ਕਰਤਾ, ਕਹਿੰਦਾ ਇਹ ਲੜਨਗੇ, ਕਹਿੰਦਾ ਪੁੱਤ ਲੜਨਾ ਨਹੀਂ। ਮੈਂ ਕਿਹਾ ਨਹੀਂ ਤਾਂ ਹੈ ਜੀ ਕੋਈ ਗੱਲ ਨਹੀਂ, ਮੈਂ ਤੈਨੂੰ ਭੁਲੇਖਾ ਪੈ ਗਿਆ, ਆਪਾਂ ਤਾਂ ਤਾਂਸ ਖੇਡੀ ਜਾਂਦੇ ਆ। ਕਹਿੰਦਾ ਨਹੀਂ ਯਾਰ ਦਾਲ 'ਚ ਕੁਛ ਕਾਲਾ। ਉਹ ਮੈਂ ਕਿਹਾ ਨਹੀਂ ਤਾਂ ਕਾਲਾ ਕੂਲਾ ਕੁਛ ਨਹੀਂ, ਹੁਣ ਤਾਂ ਚਿੱਟਾ ਹੀ ਆ ਵਾ ਚਾਰੇ ਪਾਸੇ ਚਿੱਟਾ। ਨਹੀਂ ਤਾਂ ਯਾਰ, ਮੈਂ ਕਿਹਾ ਤੂੰ ਮੈਨੂੰ ਐਂ ਦੱਸ ਤੈਨੂੰ ਕਿਹੜੀ ਗੱਲ ਦੀ ਗਲਤਫਹਿਮੀ ਪਈ? ਕਹਿੰਦਾ ਤੂੰ ਗਲਤਫਹਿਮੀ ਨਹੀਂ ਭਤੀਜ, ਕਹਿੰਦਾ ਇਹਨੂੰ ਐਂ ਪੁੱਛ ਵੀ ਇਹਨਾਂ ਨੇ ਕਹਿੰਦਾ ਸਾਡੇ ਨਾਲ ਧੱਕਾ ਕਰਿਆ। ਮੈਂ ਕੀ ਧੱਕਾ ਕਰਤਾ? ਕਹਿੰਦਾ ਵਿਜੀਲੈਂਸ ਵਾਲੇ ਜਦੋਂ ਰੇਡ ਮਾਰਨ ਗਏ ਬਜ਼ੁਰਗਾਂ ਦੇ ਕਮਰੇ 'ਚ ਵੜਨ ਦਾ ਕੀ ਅਧਿਕਾਰ ਆ? ਓਏ ਮੈਂ ਕਿਹਾ ਅਧਿਕਾਰ ਨਹੀਂ ਹੁੰਦਾ ਤਾਂ ਇਹ ਸੰਸਕਾਰ ਹੁੰਦੇ ਨੇ। ਕਹਿੰਦਾ ਇਹ ਕਾਹਦੇ ਸੰਸਕਾਰ ਨੇ ਓਏ? ਮੈਂ ਕਿਹਾ ਜਦੋਂ ਆਪਾਂ ਕਿਸੇ ਰਿਸ਼ਤੇਦਾਰੀ 'ਚ ਜਾਂਦੇ ਹਾਂ ਕਿਸੇ, ਸਭ ਤੋਂ ਪਹਿਲਾਂ ਮੈਂ ਕਿਹਾ ਆਪਾਂ ਉਹਨਾਂ ਦੇ ਬਜ਼ੁਰਗਾਂ ਨੂੰ ਮਿਲਦੇ ਆ ਨਾ। ਕਹਿੰਦਾ ਹਾਂ। ਮੈਂ ਕਿਹਾ ਫਿਰ ਉਹੀ ਉਹਨਾਂ ਨੇ ਕਰਿਆ ਯਾਰ। ਮੈਂ ਕਿਹਾ ਉਹ ਵੀ ਪੜ੍ਹੇ ਲਿਖੇ ਨੇ, ਵੀ ਪਹਿਲਾਂ ਆਸ਼ੀਰਵਾਦ ਤਾਂ ਲੈ ਲਈਏ ਜੇ ਕੋਈ ਕੰਮ ਕਰਨਾ ਬਜ਼ੁਰਗਾਂ ਦਾ। ਕਹਿੰਦਾ ਇਹ ਤਾਂ ਠੀਕ ਆ ਭਤੀਜ, ਕਹਿੰਦਾ ਕਹਿੰਦਾ ਮੇਰਾ ਉਹੀ ਖੂਨ ਖੋਲ ਗਿਆ ਸੀ। ਕਹਿੰਦਾ ਫਿਰ ਐਂ ਦੱਸ, ਕਹਿੰਦਾ ਚੱਲ ਮਜੀਠੀਆ ਸਾਹਿਬ ਨੂੰ ਕਹਿੰਦਾ ਉਹਦੇ ਵਰਕਰ ਮਿਲਣ ਆਏ ਹੋਏ ਸੀਗੇ, ਕਹਿੰਦਾ ਜਦੋਂ ਵਿਜੀਲੈਂਸ ਵਾਲਿਆਂ ਨੇ ਰੇਡ ਮਾਰੀ ਆ, ਕਹਿੰਦਾ ਵਰਕਰਾਂ ਨੂੰ ਕਮਰੇ ਚੋਂ ਬਾਹਰ ਨਹੀਂ ਨਿਕਲਣ ਦਿੱਤਾ, ਕਹਿੰਦਾ ਉਹਨਾਂ ਨੇ ਪਿਸ਼ਾਬ ਕਰਨ ਜਾਣਾ ਸੀ। ਓਏ ਮੈਂ ਕਿਹਾ ਤਾਇਆ ਕਿਹੜੀ ਦੁਨੀਆ 'ਚ ਤੁਰਿਆ ਫਿਰਦਾ, ਅੱਜ ਕੱਲ੍ਹ ਤਾਂ ਕਮਰਿਆਂ ਦੇ ਨਾਲ ਅਟੈਚ ਬਾਥਰੂਮ ਆਉਣ ਲੱਗ ਗਏ। ਅੱਧਾ ਪਿੰਡ ਦਾ ਮੈਂ ਕਿਹਾ ਆਪਣਾ ਬਣਾਈ ਫਿਰਦਾ, ਮੈਂ ਕਿਹਾ ਉਹ ਤਾਂ ਫੇਰ ਵੀ ਮਜੀਠੀਆ ਸਾਹਿਬ ਦਾ ਮਹਿਲ ਆ, ਉੱਥੇ ਤਾਂ ਤਾਂ ਦੋ ਹੋਣ। ਉਹ ਮੈਂ ਕਿਹਾ ਹੁਣ ਤਾਂ ਤੂੰ ਆਪ ਹੀ ਦੱਸ ਦੇ ਫਿਰ ਬੰਦਾ ਬਾਹਰ ਪਿਸ਼ਾਬ ਕਰਨ ਕਿਉਂ ਜਾਊਗਾ ਜੇ ਅਟੈਚ ਬਾਥਰੂਮ ਦਿੱਤੇ ਹੋਏ ਨੇ? ਚੱਲ ਕਹਿੰਦਾ ਇਹ ਗੱਲ ਨਾਲ ਵੀ ਮੈਂ ਕਿਤੇ ਨਾ ਕਿਤੇ ਸਹਿਮਤ ਹੋ ਸਕਦਾ। ਐਨੇ ਤੇ ਮੇਰਾ ਦੂਜਾ ਤਾਇਆ ਬੋਲ ਪਾ, ਕਹਿੰਦਾ ਊਈਂ, ਕਹਿੰਦਾ ਕੋਈ ਗੱਲ ਹੈ ਨਹੀਂ, ਵਾਸਤਾ ਨਹੀਂ, ਬਸ ਸਾਰਾ ਦਿਨ ਚੀ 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 ਲਾਈ ਰੱਖਦਾ। ਉਹ ਕਹਿੰਦਾ ਫੇਰ ਉਹ ਮਜੀਠੀਆ ਸਾਹਿਬ ਦੀ ਆਵਾਜ਼ ਕੱਢੀ ਜਾਂਦਾ। ਉਹ ਮੈਂ ਕਿਹਾ ਤਾਂ ਵਗ ਜਾ ਨਾ ਤੂੰ, ਮੈਂ ਕਿਹਾ ਉਹ ਮੈਂ ਸੁੱਖਿਆ ਮੈਂ ਤੁਹਾਨੂੰ ਰੋਜ਼ ਛੜਾਈ ਜਾਵਾਂ ਇੱਥੇ ਘਰੇ ਵਗ ਜਾ। ਮੈਂ ਉਹ ਮੈਂ ਕਿਹਾ ਤਾਈ ਲੈ ਜਾ ਇਹਨੂੰ, ਤੁਹਾਡਾ ਆਮ ਆਦਮੀ ਵਾਲਾ ਖਾਸ ਬਣੀ ਜਾਂਦਾ ਹੁਣ, ਇਹ ਲੜਾਈ ਕਰਾਊਗਾ। ਮੈਂ ਕਿਹਾ ਤਾਂ ਮੈਂ ਤੂੰ ਵੀ ਵਗ ਜਾ, ਹੱਥ ਜੋੜੇ ਤੇਰੇ ਮੂਹਰੇ।
ਚੱਲ ਕਹਿੰਦਾ ਫਿਰ ਐਂ ਕਹਿ ਵੀ ਆਮ ਆਦਮੀ ਪਾਰਟੀ ਮੁਰਦਾਬਾਦ। ਆਮ ਆਦਮੀ ਵਾਲਾ ਤਾਂ ਐਂ ਕਰੀ ਜਾਵੇ, ਐਂ ਕਿਵੇਂ ਕਹਿ ਦੂੰ ਮੁਰਦਾਬਾਦ, ਇਹ ਸਾਡੇ ਕੋਠੇ 'ਚ ਨੇ ਬਈਏ ਬਿਠਾ ਰੱਖੇ ਨੇ ਜਿਹੜੇ ਇਹਨਾਂ ਦੇ ਖੇਤ ਝੋਨਾ ਲਾਉਂਦੇ ਨੇ। ਇੱਕ ਵਾਰੀ ਕਹਿ ਕੇ ਤਾਂ ਦੇਖੇ ਮੁਰਦਾਬਾਦ, ਸਾਰੇ ਡਿੱਕਰ ਦੂ ਹੱਥ ਨੂੰ। ਮੈਂ ਖਿਆਲ ਹੈ ਕਹਾ ਲਾ, ਮੈਂ ਕਿਹਾ ਮੁਰਦਾਬਾਦ, ਤੁਹਾਡੇ ਮੈਂ ਖੇਤ ਹੈਗੇ ਨੇ ਬਈਏ, ਤੂੰ ਦੇ ਦੇਂਗਾ? ਕਹਿੰਦਾ ਇਸ ਤਾਂ ਠੇਕੇ ਤੇ ਦੇ ਰੱਖਿਆ। ਮੈਂ ਫਿਰ ਆਮ ਆਦਮੀ ਪਾਰਟੀ ਜਿੰਦਾਬਾਦ। ਉਹ ਮੈਂ ਕਿਹਾ ਮੈਨੂੰ ਤਾਂ ਲਾ ਲੈਣ ਦਾ ਝੋਨਾ ਯਾਰ। ਆ ਇੱਕ ਮਹਾ ਮੇਰਾ ਬਾਪੂ ਨੀ ਸੇਲੀਆਂ ਚੱਕਣੋਂ ਹਟੇ ਵੀ ਆ ਕਿ ਤਾਏ ਤੇਰੇ ਲੜਨੇ ਨਹੀਂ ਚਾਹੀਦੇ। ਉਹ ਬਾਪੂ ਮੈਂ ਕਿਹਾ ਇਹ ਜਿਹਾ ਐਮਐਸਪੀ ਦਵਾਉਣਗੇ ਆਪਾਂ ਨੂੰ, ਦੋਨੇ ਰਗੜ ਕੇ ਰੱਖ ਦੇਣਗੇ, ਬਾਹਾਂ ਫੜ ਕੇ ਛੱਡ ਆਉਣੇ ਆ ਮਹਾਂ ਇਹਨਾਂ ਦੋਨਾਂ ਨੂੰ ਘਰੇ। ਇਹ ਇਧਰੋਂ ਇਹ ਨਹੀਂ ਹਟਦਾ, ਚੀਕਾਂ ਹੀ ਪਵਾ ਲਾਂਗੇ। ਉਧਰੋਂ ਉਹ ਕਹਿੰਦਾ ਤੂੰ ਕਿਵੇਂ ਹੱਥ ਲਾਤਾ। ਵੀ ਤੁਸੀਂ ਤਾਸ਼ ਖੇਡਣਾ ਹੈ ਕਿ ਕੀ ਕਰਨਾ ਹੈ? ਉਹ ਸਾਰੀ ਸੱਥ 'ਚ ਜਲੂਸ ਕੱਢ ਰੱਖਿਆ। ਓਏ ਭਰਾਵੋ ਨਾ ਲੜਿਆ ਕਰੋ, ਪਿੰਡਾਂ 'ਚ ਤਾਂ ਆਪਣੇ ਭਾਈਚਾਰਾ ਬਰਕਰਾਰ ਹੋਣਾ ਚਾਹੀਦਾ। ਠੀਕ ਆ, ਪਾਰਟੀਬਾਜੀ ਤੋਂ ਉੱਤੇ ਉੱਠ ਕੇ ਸੋਚਿਆ ਕਰੋ। ਕੀ ਪਤਾ ਕਿਹਦੇ ਘਰੋਂ ਹੱਥ ਨੂੰ ਟਰਾਲੀ ਪਾਉਣੀ ਪੈ ਜੇ, ਕਿਹਦੇ ਘਰੋਂ ਕਰਾਹ ਪਾਉਣਾ ਪੈ ਜੇ। ਚਲੋ ਜੀ, ਮੈਂ ਤਾਂ ਦੋਨੇ ਆਪਦੇ ਸਤਿਕਾਰਯੋਗ ਤਾਇਆਂ ਨੂੰ ਕਰਾਂ ਘਰੋਂ ਘਰੀ ਛੱਡਿਆ, ਪਰ ਐਂ ਕੀ ਪਤਾ ਸੀ ਅਕਾਲੀ ਦਲ ਵਾਲੇ ਤਾਏ ਦੇ ਹਜੇ ਦਿਮਾਗ ਤੇ ਗੱਲ ਚੜੀ ਪਈ ਆ। ਹੁਣ ਤਾਂ ਸ਼ਾਮ ਨੂੰ ਪੰਜ ਕੁ ਵਜੇ ਦੇ ਨਾਲ ਲਾ ਕੇ ਦੋ ਲਾ ਕੇ ਦੋ ਮੋਟੇ ਜਿਹੇ ਪੈਗ ਭਰਾਵਾ ਤਾਈ ਢਾਲੀ ਦੇ ਡਾਂਗ ਤੇ ਡਾਂਗ ਦੇ ਡਾਂਗ ਤੇ ਡਾਂਗ। ਮੇਰਾ ਪਾਪਾ ਬੋਲਦਾ, ਕਹਿੰਦਾ ਚੀਕਾਂ ਦਾ ਕਢਾਤੀਆਂ ਓਏ, ਕਹਿੰਦਾ ਕਹਿੰਦਾ ਭੱਜ ਲਾ, ਕਹਿੰਦਾ ਪਤਾ ਨਹੀਂ ਕਿਹੜੇ ਨੇ ਸਿੱਟ ਲਈ। ਜਦੋਂ ਜਾ ਕੇ ਦੇਖਿਆ ਭਰਾਵਾ ਤਾਇਆ ਕਰੀ ਜਾਵੇ, ਕਹਿੰਦਾ ਚੀਕਾਂ ਕਢਾ ਕੇ ਹਟੂ। ਓਏ ਮੈਂ ਕਿਹਾ ਤਾਇਆ ਇਹ ਤਾਈ ਆ, ਓਏ ਕਿਉਂ ਲਾਉਣਾ ਹੁੰਨਾ ਪੈਗ? ਮੈਂ ਕਿਹਾ ਤੂੰ ਸਾਈਡ ਤੇ ਬਹਿ ਜਾ। ਤਾਈ ਨੇ ਚੁੰਨੀ ਚਾਨੀ ਸੈੱਟ ਕਰੀ, ਕਹਿੰਦੀ ਵੇ ਭਾਈ ਇਹਨੂੰ ਅੰਦਰ ਬੰਦ ਕਰਿਓ, ਅੰਦਰ ਬੰਦ ਕਰਿਓ, ਕਹਿੰਦੀ ਮੇਰਾ ਜਲੂਸ ਕੱਢ ਰੱਖਿਆ ਇਹਨੇ। ਚਲੋ ਇਹ ਕੁੰਡਾ ਲਾ ਕੇ ਤਾਈ ਨੂੰ ਅੰਦਰ ਬੰਦ ਕਰਤਾ ਸੀ। ਕਹਿੰਦੀ ਮਾਂ ਦੇ ਪੁੱਤ ਨੇ ਕਹਿੰਦੀ ਸਬਜ਼ੀ ਬਣੀ ਤਰਨ ਦਿੱਤੀ। ਮੈਂ ਕਿਹਾ ਐਂ ਕਰਤਾ ਜੀ, ਮੈਂ ਕਿਹਾ ਸੋਡਾ ਕੀ ਬੰਡਾ ਦੋਨਾਂ ਜਾਣੀਆਂ ਦਾ। ਮੈਂ ਕਿਹਾ ਤੂੰ ਆਮ ਆਦਮੀ ਵਾਲੀ ਤਾਈ ਤੋਂ ਮੂੰਗੀ ਦੀ ਕੌਲੀ ਫੜ ਲੱਗ। ਕਹਿੰਦੀ ਫੜਦੀ ਆ ਪੁੱਤ। ਉਹ ਗਾਹਾਂ ਅੱਡ ਸਿਆਸਤ ਚ ਬੜੀ ਪਈ। ਚਲੋ ਜੀ ਉਹਨੇ ਮੂੰਗੀ ਦੀ ਕੌਲੀ ਜਦੋਂ ਫੜਾਤੀ, ਨਾਲ ਇੱਧਰਲੀ ਤਾਈ ਗੱਲਾਂ ਕਰਨ ਲੱਗੀ, ਕਹਿੰਦੀ ਕਹਿੰਦੀ ਭੈਣੇ ਮੈਂ ਤਾਂ ਤਪਾਈ ਪਈ ਆ, ਕੱਲ ਕਹਿੰਦੀ ਡੁੱਬਿਆਣੇ ਨੇ ਮੇਰਾ ਫੋਨ ਭੰਨਤਾ। ਦੂਜੀ ਤਾਈ ਕਰੀ ਜਾਵੇ, ਲੈ ਸੋਨੂੰ ਫੋਨਾਂ ਦਾ ਕੀ ਘਾਟਾ, ਤੀਹ ਫੋਨ ਤਾਂ ਮਜੀਠੀਆ ਦੇ ਘਰੋਂ ਮਿਲੇ ਨੇ, ਇੱਕ ਜੇ ਤੈਨੂੰ ਦੇ ਦੂਗਾ ਕਿੱਡੀ ਕੀ ਗੱਲ, ਉਨੱਤੀ ਰਹਿ ਜਾਣਗੇ ਪਿੱਛੇ। ਸੋਡੀ ਤਾਂ ਮੂਹਰੇ ਸੁਣ ਕੇ ਸੋਡੀ ਤਾਂ ਮੂਹਰੇ ਹੋ ਕੇ ਸੁਣਦਾ ਸੀ ਮਜੀਠੀਆ, ਸਭ ਪਤਾ ਮੈਨੂੰ, ਇੱਕ ਲੈ ਲਾ ਕੋਈ, ਉਹ ਤਾਂ ਟੁੱਟਿਆ ਭੱਜਿਆ ਜਾਂ ਫੋਨ, ਉਹ ਤਾਂ ਸਾਰੇ ਵਧੀਆ ਹੀ ਹੋਣਗੇ। ਕਹਿੰਦੀ ਐ ਨਹੀਂ ਪਤਾ ਆਈਫੋਨ ਹੀ ਹੋਣ। ਤਾਈ ਕਰੀ ਜਾਵੇ ਕੋਈ ਨਾ, ਨਹੀਂ ਮੈਨੂੰ ਮੂੰਗੀ ਦੇ ਦੇ ਤੂੰ, ਫੋਨ ਤਾਂ ਢਹਿ ਜਾਣੇ ਦਾ, ਆਪੀ ਮੰਗਾ ਲੂੰ ਮੈਂ ਆਪਦੇ ਪੇਕਿਆਂ ਤੋਂ। ਕਰੀ ਜਾਵੇ, ਨਾਲੇ ਆਮ ਆਦਮੀ ਵਾਲੀ ਤਾਈ ਕਰੀ ਜਾਵੇ, ਚੱਲ ਊਂ ਸਾਡੀ ਤਾਂ ਸਰਕਾਰ ਆ ਹੁਣ, ਮੈਂ ਤਾਂ ਤੜਕੀ ਝਾੜੂ ਚੱਕ ਲੈਨੀ ਆ, ਜਿੰਨਾ ਗੰਦ ਮੰਦ ਹੁੰਦਾ ਸਾਰਾ ਸੰਭਰ ਕੇ ਖੂੰਜੇ ਲਾ ਦਿੰਨੀ ਆ, ਬਸ ਅਸੀਂ ਸਤਾਈ ਤੱਕ ਸਾਰਾ ਸਾਫ਼ ਕਰ ਦਾਂਗੇ। ਉਹ ਕਰੀ ਜਾਵੇ, ਨੀ ਕਿਉਂ ਭੈਣੇ ਤੂੰ ਕਾਹਤੋਂ ਆਪਦੇ ਮਗਰ ਲੱਗਦੀ ਹੁੰਨੀ ਆ ਮੇਰੇ ਜੇਠ ਦੇ, ਤੂੰ ਕਿਉਂ ਮਗਰ ਲੱਗਦੀ ਹੁੰਨੀ ਆ, ਢਹਿ ਜਾਣੀਏ, ਆਪਾਂ ਤਾਂ ਇੱਕ ਹੋਈਏ, ਦੋਨਾਂ ਸਿੱਧੂਆਂ ਦੀਆਂ ਹੈਗੀਆਂ ਆਪਾਂ। ਉਹ ਕਰੀ ਜਾਵੇ, ਸਿੱਧੂ ਹੋਵੇ ਕੋਈ ਹੋਵੇ, ਸਰਕਾਰ ਤਾਂ ਮਾਨ ਦੀ ਆ ਨਾ।
ਉਹ ਮੈਂ ਕਿਹਾ ਤਾਈ ਉਤਰਿਆ ਉਹ ਕੰਧਾਂ ਤੋਂ, ਤੁਸੀਂ ਭੁੱਖੀਆਂ ਮਰ ਜਾਓਗੀਆਂ, ਨੌ ਵੱਜਣ ਵਾਲੇ ਹੋ ਗਏ ਰਾਤ ਦੇ, ਰੋਟੀ ਟੁੱਕ ਖਾ ਲਓ। ਉਹ ਭਰਾਵੋ ਮੈਂ ਤਾਂ ਮਸਾਂ ਟਿਕਾਈਆਂ ਇੱਧਰ, ਪਹਿਲਾਂ ਤਾਈ ਵਰਗੀਆਂ, ਪਹਿਲਾਂ ਤਾਏ ਵਰਗੇ ਮਸਾਂ ਟਿਕਾਏ ਸੀ, ਹੁਣ ਤਾਈ ਵਰਗੀਆਂ ਸ਼ੁਰੂ ਹੋਈ ਪਈਆਂ। ਹੱਥ ਜੋੜ ਕੇ ਬੇਨਤੀ ਆ ਓਏ, ਆਪਾਂ ਪਿੰਡਾਂ ਵਾਲੇ ਆ, ਆਪਾਂ ਤਾਂ ਇੱਕ ਦੂਜੇ ਨਾਲ ਰਲ ਮਿਲ ਕੇ ਰਹੀਏ, ਕਿਉਂ ਤੁਸੀਂ ਕਲੇਸ਼ ਛੇੜਦੇ ਹੁੰਦੇ ਹੋ? ਸੋ ਮੇਰੀ ਬੇਨਤੀ ਆ, ਜੇ ਕਿਸੇ ਨੂੰ ਕੋਈ ਗੱਲ ਬੁਰੀ ਲੱਗੀ ਹੋਵੇ ਤਾਂ ਭਰਾਵਾ ਆ ਮਾਫੀਆਂ ਬਖਸ਼। ਦੇਖੋ ਹੁਣ ਜਿਹੜੀਆਂ ਕਾਰਵਾਈਆਂ ਹੋਣੀਆਂ ਤਾਂ ਸਰਕਾਰਾਂ ਦੇ ਹੱਥ ਆ, ਹਨਾ। ਜੇ ਕੋਈ ਗੱਲ ਚੰਗੀ ਕਰੂਗਾ ਤਾਂ ਉਹਦੀ ਸਰਾਇਤਾ ਵੀ ਜ਼ਰੂਰੀ ਹੁੰਦੀ ਆ, ਠੀਕ ਆ। ਪਾਰਟ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪਿੰਡਾਂ ਵਾਲੇ ਸਾਰੇ ਇਕੱਠੇ ਰਲ ਕੇ ਰਹੋ ਭਾਈ, ਇਹ ਆਪਣਾ ਭਾਈਚਾਰਾ ਗਾ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।